ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾ ਵੀਰਾਂ ਨੂੰ ਜੀ। ਵੀਰੋ, ਅੱਜ ਕਰਾਂਗੇ ਅਸੀਂ ਢੀਂਗਰੀ ਖੁੰਬ ਦੀ ਬਿਜਾਈ। ਜਿਹੜੇ ਕਿ ਭਰਾਵੋ ਤੁਸੀਂ ਢੀਂਗਰੀ ਖੁੰਬ ਦੇ ਬੀਜ ਹੈ, ਇਹ ਤੁਸੀਂ ਆਪੋ ਆਪਣੇ ਏਰੀਏ ਦੇ ਬਾਗਬਾਨੀ ਦਫ਼ਤਰ ਚੋਂ ਪਤਾ ਕਰਕੇ ਤੁਸੀਂ ਵੀਰੋ ਖਰੀਦ ਸਕਦੇ ਹੋ ਤੇ ਲਾ ਸਕਦੇ ਹੋ। ਹੁਣ ਸਮਾਂ ਬਹੁਤ ਵਧੀਆ, ਬਾਅਦ ਚ ਇਹ ਬੀਜ ਭਰਾਵੋ ਮਿਲਦੇ ਨਹੀਂ। ਤੁਸੀਂ ਨੇੜੇ ਦੇ ਕੋਈ ਵੀ ਤੁਹਾਡੇ ਏਰੀਏ 'ਚ ਵੱਡੇ ਸ਼ਹਿਰਾਂ ਬਾਗਬਾਨੀ ਦਫ਼ਤਰ ਹੁੰਦੇ, ਉੱਥੋਂ ਪਤਾ ਕਰਕੇ ਖਰੀਦ ਸਕਦੇ ਹੋ। ਜਿਹੜਾ ਕਿ ਇਹਨੂੰ ਬੀਜਣ ਦਾ ਢੰਗ ਆ, ਪੰਜਾਹ ਪਚਵੰਜਾ ਘੰਟੇ ਤੂੜੀ ਨੂੰ ਪਾਣੀ ਦੇ ਵਿੱਚ ਭਿਉਂ ਲਓ, ਫਿਰ ਉਸ ਤੋਂ ਬਾਅਦ ਤੂੜੀ ਨੂੰ ਬਾਹਰ ਕੱਢ ਦਿਓ ਪਾਣੀ ਚੋਂ। ਜਦੋਂ ਪਾਣੀ ਜਾਂ ਨੁੱਚੜ ਜੇ ਤੇ ਲਿਫਾਫੇ ਭਰਨ ਲੱਗ ਜਾਓ ਤੂੜੀ ਦੇ। ਜਿਵੇਂ ਇੱਕ ਤਾਂ ਥੱਲੇ ਤੂੜੀ ਦੀ ਪਾਲੀ ਤੇ ਫਿਰ ਉੱਪਰ ਬੀ ਪਾਤਾ ਘੇਰੇ ਲੋਟ, ਫਿਰ ਚਾਰ ਕੁੰਗਲਾ ਤੂੜੀ ਪਾਲੀ, ਫਿਰ ਘੇਰੇ ਲੋਟ ਬੀਜ ਪਾਤਾ। ਤੇ ਜਦੋਂ ਲਿਫਾਫਾ ਪੂਰਾ ਭਰ ਜੇ ਬੀਜ ਪਾ ਕੇ, ਫਿਰ ਉੱਪਰ ਤੁਸੀਂ ਬੀਜ ਪਾ ਸਕਦੇ ਹੋ ਲਿਫਾਫੇ ਦੇ ਉੱਤੇ, ਥੋੜੀ ਉੱਪਰ ਸਾਰੇ ਤੇ ਪਾ ਸਕਦੇ ਹੋ ਕਿਉਂਕਿ ਤਾਂ ਆ ਜਾਂਦਾ। ਤੇ ਫਿਰ ਤੁਸੀਂ ਇਹਨੂੰ ਕੱਸ ਕੇ ਬੰਨ੍ਹ ਦਿਓ ਲਿਫਾਫੇ ਨੂੰ ਤੇ ਇਹਦੇ ਥੱਲੇ ਸੁਰਾਖ ਕਰ ਦਿਓ ਵੀ ਜਿਹੜਾ ਕੋਈ ਪਾਣੀ ਵਗੈਰਾ ਹੁੰਦਾ ਤੂੜੀ ਚੋਂ ਨਿਕਲ ਜਾਂਦਾ। ਤੇ ਪੰਦਰਾਂ ਵੀਹ ਦਿਨਾਂ ਬਾਅਦ ਤੁਹਾਨੂੰ ਲਿਫਾਫੇ ਦੇ ਚਾਰ ਚੁਫੇਰੇ ਚਿੱਟੀ ਚਿੱਟੀ ਉੱਲੀ ਨਜ਼ਰ ਆਊਗੀ। ਇਹਨੂੰ ਕਮਰੇ 'ਚ ਧਰ ਦਿਓ। ਲਿਫਾਫੇ ਨਾ ਕਮਰੇ 'ਚ, ਬੰਦ ਕਮਰੇ 'ਚ ਧਰਨੇ ਜ਼ਰੂਰੀ ਹੈ, ਜਿੱਥੇ ਠੰਡਕ ਨਾ ਪਵੇ ਬਾਹਲੀ। ਤੇ ਜਦੋਂ ਕਮਰੇ 'ਚ ਧਰ ਤੇ ਜਦੋਂ ਤੁਹਾਨੂੰ ਉੱਲੀ ਨਜ਼ਰ ਆਈ ਤਾਂ ਤੁਸੀਂ ਲਿਫਾਫੇ ਦੇ ਕੱਟ ਮਾਰ ਦਿਓ ਬਲੇਟ ਨਾਲ ਜਾਂ ਕਿਸੇ ਵੀ ਚੀਜ਼ ਨਾਲ। ਜਿਹੜਾ ਲਿਫਾਫਾ ਗਾ ਉਹ ਸਾਈਡਾਂ ਤੇ ਲਹਿ ਜੂਗਾ ਤੇ ਕੱਲੀ ਧੜ ਰਹਿ ਜੂ, ਤੂੜੀ ਦੀ ਖੜੀ ਧੜ ਰਹਿ ਜੂਗੀ। ਤੇ ਬਾਅਦ 'ਚ ਕਿਸੇ ਢੋਲੀ ਨਾਲ ਜਾਂ ਕਿਸੇ ਫੁਹਾਰੇ ਨਾਲ ਇਹਨੂੰ ਹਲਕਾ ਹਲਕਾ ਪਾਣੀ ਦਿੰਦੇ ਰਹੋ, ਪਾਣੀ ਦਿੰਦੇ ਰਹੋ ਤੇ ਤੁਹਾਡੀਆਂ ਖੁੰਬਾਂ ਵੀਰੋ ਉੱਗਣ ਲੱਗ ਜਾਣਗੀਆਂ। ਤੇ ਫਿਰ ਤੁਸੀਂ ਕੱਟ ਕੇ ਖੁੰਬਾਂ ਵਧੀਆ ਸਬਜ਼ੀ ਆਪਦੇ ਪਰਿਵਾਰ ਦੇ ਲਈ ਬਣਾ ਸਕਦੇ ਹੋ। ਜੇ ਤੁਹਾਡਾ ਪਰਿਵਾਰ ਛੋਟਾ ਗਾ ਤਾਂ ਤੁਸੀਂ ਘੱਟ ਲਿਫਾਫੇ, ਚਾਰ ਪੰਜ ਲਿਫਾਫੇ, ਜੇ ਵੱਡਾ ਪਰਿਵਾਰ ਆ ਤਾਂ ਕੋਈ ਪੰਦਰਾਂ ਵੀਹ ਲਿਫਾਫੇ ਭਰ ਸਕਦੇ ਹੋ। ਜਿਹੜੀ ਇਹ ਢੀਂਗਰੀ ਖੁੰਬਾ ਹੈ, ਇਹ ਮੰਡੀਕਰਨ 'ਚ ਵਿਕਰੀ 'ਚ ਬਹੁਤ ਘੱਟ ਆਉਂਦੀ ਹੈ। ਜਿਵੇਂ ਕਿ ਬਟਨ ਖੁੰਬ ਤਾਂ ਤੁਸੀਂ ਪੈਲਸਾਂ 'ਚ, ਵਿਆਹਾਂ 'ਚ, ਹਰੇਕ ਕਿਤੇ ਬਟਨ ਖੁੰਬ ਤਾਂ ਕੰਮਾਂ 'ਚ ਆਉਂਦੀ ਹੈ, ਪਰ ਇਹ ਜਿਹੜੀ ਢੀਂਗਰੀ ਖੁੰਬ ਇਹ ਸਿਹਤ ਲਈ ਬਹੁਤ ਚੰਗੀ ਆ। ਇਹਦੇ ਵਿੱਚ ਇਕੱਲਾ ਪਾਣੀ ਤੇ ਕੱਲੀ ਤੂੜੀ ਹੁੰਦੀ ਆ, ਹੋਰ ਇਹਦੇ ਵਿੱਚ ਕੋਈ ਮਟੀਰੀਅਲ ਨਹੀਂ ਪੈਂਦਾ। ਇਹਦੇ ਮਸਾਲੇ ਵਗੈਰਾ, ਪਾਊਡਰ ਵਗੈਰਾ ਢੀਂਗਰੀ ਖੁੰਬ ਦੇ ਉਹ ਵੀ ਬਣਦੇ ਆ। ਸਿਹਤ ਲਈ ਬੜਾ ਗੁਣਾਕਾਰੀ ਆ। ਅੱਜ ਮੇਰਾ ਸਾਡੂ ਆਇਆ ਸੀ ਮੇਰੇ ਕੋਲੇ, ਇਹ ਆਂਡਾ ਤਰੀ ਖਾਣ ਦਾ ਸ਼ੌਕੀਨ ਹੈ। ਮੈਂ ਇਹਨੂੰ ਆਖਿਆ ਤੂੰ ਛੱਡ ਆਂਡਾ ਤਰੀ ਦਾ ਖਹਿੜਾ, ਕੋਈ ਪੰਜ ਸੱਤ ਲਿਫਾਫੇ ਖੁੰਬਾਂ ਦੇ ਭਰ ਤੇ ਖੁੰਬ ਖਾਇਆ ਕਰ, ਜਿਹੜੀ ਕਿ ਬਿਨਾਂ ਰੇਹ ਸਪਰੇਅ ਤੋਂ ਇਹ ਢੀਂਗਰੀ ਖੁੰਬ, ਤੇ ਸਿਹਤ ਬਣਾ। ਇਹਨੂੰ ਵੀ ਹੁਣ ਪੰਜ ਸੱਤ ਲਿਫਾਫੇ ਆਪਾਂ ਭਰ ਕੇ ਦੇਣੇ ਆ ਤੇ ਬੰਦ ਕਮਰੇ 'ਚ ਧਰੂਆ। ਤੇ ਤੁਸੀਂ ਵੀ ਵੀਰੋ ਆਪਦੇ ਪਰਿਵਾਰ ਲਈ ਪੰਜ ਦਸ ਲਿਫਾਫੇ ਜ਼ਰੂਰ ਭਰ ਕੇ ਰੱਖੋ, ਵਿੱਚ ਮਟਰ ਪਾਓ, ਵਿੱਚ ਚਾਹੇ ਆਲੂ ਪਾਓ ਤੇ ਖੁੰਬਾਂ ਦੀ ਸਬਜ਼ੀ ਬਣਾਓ ਤੇ ਗੁਣ ਗਾਓ ਤੇ ਉਂਗਲਾਂ ਚੱਟੀ ਜਾਓਗੇ। ਇੰਨਾ ਟੇਸਟ, ਇੰਨਾ ਟੇਸਟ ਤੁਸੀਂ ਇੱਕ ਦੂਜੇ ਨੂੰ ਦੱਸੋ। ਹਾਂ, ਕਈ ਵੀਰ ਕਿਉਂਕਿ ਇਹਦੀ ਜਿਹੜੀ ਸ਼ਕਲ ਹੈ ਉਹ ਥੋੜੀ ਜਿਹੀ ਬਦਸੂਰਤ ਕਹਿ ਲਈਏ ਆਪਾਂ ਵੀ, ਕਈ ਜਿਹੜੇ ਹੈਗੇ ਉਹ ਵੀ ਅਲਕਤ ਵਗੈਰਾ ਮੰਨਦੇ ਆ, ਪਰ ਜਦੋਂ ਇਹਦੀ ਸਬਜ਼ੀ ਬਣਦੀ ਆ ਨਾ, ਜਿਹੜੇ ਖਾਂਦੇ ਆ ਇਹਨੂੰ, ਉਹ ਤਾਂ ਇਹਦੇ ਬੀਜ ਭਾਲਦੇ ਫਿਰਦੇ ਨੇ। ਇਹ ਛੇਤੀ ਛੇਤੀ ਬੀਜ ਥਿਆਉਂਦੇ ਨਹੀਂ। ਤੇ ਹੁਣ ਵੀਰੋ ਜਿਹੜਾ ਨਵੰਬਰ ਦਾ ਮਹੀਨਾ ਨਾ, ਇਹ ਸਬਜ਼ੀਆਂ ਲਾਉਣ ਦਾ ਬਹੁਤ ਵਧੀਆ ਸਮਾਂ ਗਾ। ਤੇ ਤੁਸੀਂ ਭਰਾਵੋ ਲਾਓ ਢੀਂਗਰੀ ਖੁੰਬ ਤੇ ਵਧੀਆ ਸਬਜ਼ੀਆਂ ਖਾਓ, ਤਾਜ਼ੀ ਸਬਜ਼ੀ ਖਾਓ ਜਦੋਂ ਜੀ ਕਰੇ।